ਨਵੀਆਂ ਅਪਡੇਟ।
ਉਹ ਜਦੋਂ ਖੁਸ਼ਬੂ ਆਉਣੀ ਹੁੰਦੀ ਆ, ਉਦੋਂ ਹੀ ਆਉਣਾ ਹੁੰਦਾ ਵਾ।
ਅੱਛਾ, ਖਾਣ ਪੀਣ ਦੀਆਂ ਚੀਜ਼ਾਂ ਬਣ
ਹੋਰ ਕੀ ਕਰਦੇ ਹੋ?
ਅਸੀਂ ਜੀ ਜਪਨ ਕਟੀਟਾ ਕਰਦੇ ਆ।
ਆਵਾਜ਼ ਪਿੱਛੋਂ ਚੁਲਬੁਲ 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 ਹੋ ਰਹੀ ਹੈ ਪਿੱਛੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਟੈਂ ਟੈਂ ਟੈਂ, ਫੇਰ ਨਹੀਂ ਚੱਲੀ। ਆਓ ਛੱਡ ਅੱਗੋਂ ਸੁੱਚ ਛੱਡ, ਫੇਰ ਨਹੀਂ ਚੱਲੀ। ਟੈਂ ਟੈਂ ਟੈਂ, ਮਸ਼ੀਨ ਨਹੀਂ ਚੱਲੀ।
ਚੱਲ ਪਿਆ ਕੰਮ ਬਈ, ਦੱਸ ਦੋ ਮੱਕੀ ਕਿਹਦੀ ਕਿਹਦੀ ਰਹਿ ਗਈ ਬੀਜ ਦੀ।
sanover bal ਜੀ ਨੂੰ ਮਿਲਦੇ ਹੋਏ। ਤੇ ਲਓ ਵੀਰੇ ਦੀ ਆਈਡੀ, ਜਿਹਨੂੰ ਹਜੇ ਵੀ ਨਹੀਂ ਨਾ ਪਤਾ ਵੀਰੇ ਦੀ ਆਈਡੀ ਆਹ ਦਾ ਮਾੜਾ ਬੋਲ ਕੇ ਦੱਸੋ।
ਸੁਖਜਿੰਦਰ_ਲੋਪੋ।
ਹਾਂ ਸਨੋਵਰ, ਕੀ ਕਹਿਣਾ ਚਾਹੋਗੇ? ਤੁਸੀਂ ਲੇਟ ਆ ਵੀਰਾ, ਆਪਦੇ ਟਾਈਮ ਦੱਸੇ ਤੇ ਆ ਗਿਆ। ਵੀਰੇ ਦੀ ਆਈਡੀ ਫੋਲੋ ਕਰਿਓ ਤੇ ਨਵੀਆਂ ਨਵੀਆਂ ਅਪਡੇਟ।
ਉਹ ਜਦੋਂ ਖੁਸ਼ਬੂ ਆਉਣੀ ਹੁੰਦੀ ਆ, ਉਦੋਂ ਹੀ ਆਉਣਾ ਹੁੰਦਾ ਵਾ।
ਅੱਛਾ, ਖਾਣ ਪੀਣ ਦੀਆਂ ਚੀਜ਼ਾਂ ਬਣ ਗਈਆਂ।
ਨਾ ਫਿਰ ਹਾਂ ਵੀ ਹੁਣ ਬਸ ਰਿੱਝਣ ਪੱਕਣ ਲੱਗ ਗਿਆ ਆ ਹੁਣ।
ਆਉਣੇ ਜਾਣੇ ਹੁਣ।
ਉਹ ਬਾਸ਼ਨਾ ਚਲੇ ਜਾਂਦੀ ਆ।
ਵੇਲਾ ਤਿੰਨੇ ਜੁੱਟ ਬਣਾ ਕੇ ਤੁਰੇ ਜਾਂਦੇ ਆ, ਇੱਕ ਪ੍ਰੀਤ ਆ, ਇੱਕ ਬਾਈ ਲੋਪੋ ਤੇ ਇੱਕ Guggu. ਇਹ ਨਹੀਂ ਟਲਦੇ, ਕਹਿੰਦੇ ਰੀਲਾਂ ਬਣਾ ਕੇ ਹੀ ਹਟਣਗੇ। ਇਹਨਾਂ ਨੇ ਵੇਖ ਲਈ ਹੁਣ ਵੀ ਆਹ ਖੁੱਲਾ ਜਿਹਾ ਮੈਦਾਨ ਆ ਕਣਕ ਵਾਲਾ ਤੇ ਉਧਰ ਨੂੰ ਹੋਈਏ ਬਸ ਸਿੱਧੇ ਆਪਾਂ ਉਧਰ ਜਾ ਕੇ ਬਣਾਈਏ, ਕਹਿੰਦੇ ਕੋਈ ਨਾ ਕੋਈ ਕਹਿ ਢਾਈਏ ਹੈ, ਕੋਈ ਮਟੀਰੀਅਲ ਜੋੜਨਗੇ ਅੱਜ ਰੀਲਾਂ ਤੇ ਪਾਉਣ ਨੂੰ। ਕਿਉਂ ਆਹ ਹੁੰਦਾ ਈ ਲੰਮੇ ਬੰਦੇ ਦਾ ਦੁੱਖ, ਥੱਲੇ ਬਹਿ ਕੇ ਨਹੀਂ ਲੰਘਿਆ ਜਾਂਦਾ। ਓਏ ਆਲਾ ਲੰਘਦਾ ਹੀ ਨਵਰ ਓਏ ਆਪ ਟੌਰ ਨਾ ਪਈ ਤੇ ਖੜ ਕੇ ਵੇਖੀ ਕੈਮਰਾਮੈਨ ਕਿੱਧਰ ਵਾੜਿਆ ਪਿਆ ਸੀ ਪਾਣੀ 'ਚ। ਆਹ ਕੈਮਰਾਮੈਨ ਨਾਲ ਧੱਕਾ ਹੁੰਦਾ ਮਾੜਾ ਜਿਹਾ ਜਿਹੜਾ ਇਹ ਕਿੱਦਣ ਇਨਸਾਫ ਮਿਲੇਗਾ ਕੈਮਰਾਮੈਨਸ ਨੂੰ ਹੈ? ਇਹ ਜਿਹੜੀ ਕਣਕ ਗਾਉਣਾ ਕੋਈ ਕਿੱਧਰ ਨਾ ਟੇਂਗਾ ਵੇਖੀ ਕਿਤੇ ਟੱਟੀ ਟੁੱਟੀ ਨਾ ਲਵਾ ਆਏ ਕਿਤੇ ਪੈਰ ਵਧਾ ਆਇਆ ਕਿਤੇ।
ਆਵਾਜ਼ ਆ ਰਹੀ ਹੈ ਬਈ?
ਹਾਂਜੀ ਹਾਂਜੀ ਵੀਰੇ, ਆ ਰਹੀ ਹੈ ਜੀ।
ਪਹਿਲਾਂ ਕਿੱਦਾਂ ਬੋਲ ਰਹੇ ਸੀ?
ਪਹਿਲਾਂ ਵੀ ਇਦਾਂ ਹੀ ਬੋਲ ਰਿਹਾ ਸੀ ਜੀ। ਹੈਲੋ।
ਹੈਲੋ।
ਹੈਲੋ, ਬੋਲਦੇ ਨਹੀਂ। ਹੈਲੋ।
ਹੈਲੋ।
ਹਾਂਜੀ, ਬੋਲੋ। ਹੈਲੋ।
ਹੈਲੋ।
ਹਾਂਜੀ, ਬੋਲੋ।
ਬਾਈ ਜਾਣ ਕੇ ਕਰ ਰਹੇ ਹੋ ਤਾਂ?
ਨਹੀਂ ਵੀਰੇ, ਜਾਣ ਕੇ ਕਿਉਂ ਕਰਾਂਗੇ ਅਸੀਂ? ਹੈਲੋ।
ਹਾਂਜੀ ਸ਼ਾਹ ਜੀ, ਜੇ ਤੇ ਕਰ ਸਕਦੇ ਹੋ ਸ਼ੇਅਰ ਤਾਂ ਦੱਸ ਦਿਓ ਮੈਨੂੰ ਸ਼ਾਹ ਜੀ।
ਨਹੀਂ ਨਹੀਂ ਸ਼ਾਹ ਜੀ, ਅਸੀਂ ਸ਼ੇਅਰ ਨਹੀਂ ਕਰਦੇ।
ਹੋਰ ਕੀ ਕਰਦੇ ਹੋ?
ਅਸੀਂ ਜੀ ਜਪਨ ਕਟੀਟਾ ਕਰਦੇ ਹਾਂ। ਹਾਂਜੀ, ਮੈਂ ਕਿਹਾ ਅਸੀਂ ਜਪਨ ਕਟੀਟਾ ਕਰਦੇ ਹਾਂ ਜੀ।
ਆਪਸ ਚ?
ਨਹੀਂ, ਤੁਹਾਡੇ ਨਾਲ ਕਰਾਂਗੇ, ਤੁਸੀਂ ਕੋਲ ਆਓਗੇ ਤੇ।
ਯਾਰ ਪਤਾ ਨਹੀਂ ਕਿਹਦਾ ਨੰਬਰ ਦੇ ਦਿੱਤਾ। ਹੈਲੋ।
ਹਾਂਜੀ ਬੋਲੋ। ਹੈਲੋ।
ਹੈਲੋ।
ਹਾਂਜੀ ਬੋਲੋ।
ਪਿੱਛੋਂ ਆਵਾਜ਼, ਪਿੱਛੋਂ ਚੁਲਬੁਲ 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 ਹੋ ਰਹੀ ਹੈ ਪਿੱਛੇ।
ਚਲਬਲ ਚਲਬਲ ਪਿੱਛੇ ਆ ਕਰਤਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।